ਅਤੇ ਹੁਣ ਖਬਰਾਂ ਵਿਸਥਾਰ ਨਾਲ। ਈਐਮਸੀ ਹਸਪਤਾਲ ਵਿਖੇ ਸੀਨੀਅਰ ਕੰਸਲਟੈਂਟ ਨੈਫਰੋਲੋਜਿਸਟ ਡਾਕਟਰ ਚੇਤਨ ਮਹਾਜਨ ਨੇ ਗੁਰਦਿਆਂ ਦੀ ਦੇਖਭਾਲ ਬਾਰੇ ਮਹੱਤਵਪੂਰਨ ਜਾਣਕਾਰੀ ਪ੍ਰਦਾਨ ਕੀਤੀ। ਹਾਲ ਹੀ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਗੁਰਦਿਆਂ ਨਾਲ ਸੰਬੰਧਿਤ ਬਿਮਾਰੀਆਂ ਦੇ ਇਲਾਜ ਅਤੇ ਈਐਮਸੀ ਹਸਪਤਾਲ ਵਿੱਚ ਉਪਲਬਧ ਆਧੁਨਿਕ ਸਹੂਲਤਾਂ ਬਾਰੇ ਵਿਸਥਾਰਪੂਰਵਕ ਜਾਣਕਾਰੀ ਪ੍ਰਦਾਨ ਕੀਤੀ। ਡਾਕਟਰ ਮਹਾਜਨ ਨੇ ਦੱਸਿਆ ਕਿ ਈਐਮਸੀ ਹਸਪਤਾਲ ਵਿੱਚ ਇੱਕ ਵੱਖਰਾ, ਪੂਰੀ ਤਰ੍ਹਾਂ ਸਮਰਪਿਤ ਗੁਰਦੇ ਦੀ ਦੇਖਭਾਲ ਵਿਭਾਗ ਹੈ, ਜੋ ਕਿ ਅਤੀ ਆਧੁਨਿਕ ਟੈਕਨੋਲੋਜੀ ਅਤੇ ਉਪਕਰਣਾਂ ਨਾਲ ਲੈਸ ਹੈ। ਉਹਨਾਂ ਅੱਗੇ ਕਿਹਾ ਕਿ ਹਸਪਤਾਲ ਦੇ ਡਾਇਲਿਸਿਸ ਵਿਭਾਗ ਵਿੱਚ 20 ਬੈੱਡ ਹਨ, ਜਿਸ ਨਾਲ ਇੱਕੋ ਸਮੇਂ ਕਈ ਮਰੀਜ਼ਾਂ ਦਾ ਇਲਾਜ ਕੀਤਾ ਜਾ ਸਕਦਾ ਹੈ। ਉਹਨਾਂ ਇਹ ਵੀ ਦੱਸਿਆ ਕਿ ਡਾਇਲਿਸਿਸ ਆਈਸੀਯੂ ਵਿੱਚ ਵੀ ਉਪਲਬਧ ਹੈ, ਜਿਸ ਨਾਲ ਗੰਭੀਰ ਬਿਮਾਰ ਮਰੀਜ਼ਾਂ ਲਈ ਤੁਰੰਤ ਅਤੇ ਪ੍ਰਭਾਵਸ਼ਾਲੀ ਇਲਾਜ ਸੰਭਵ ਹੋ ਸਕਦਾ ਹੈ। ਡਾਕਟਰ ਮਹਾਜਨ ਨੇ ਦੱਸਿਆ ਕਿ ਈਐਮਸੀ ਹਸਪਤਾਲ ਵਿੱਚ ਐਸਐਲਈਡੀ ਯਾਨੀ ਸਸਟੇਨਡ ਲੋ ਐਫੀਸ਼ੀਐਂਸੀ ਡਾਇਲਿਸਿਸ ਮਸ਼ੀਨਾਂ ਵੀ ਹਨ, ਜੋ ਕਿ ਖਾਸ ਤੌਰ ਤੇ ਗੰਭੀਰ ਜਾਂ ਅਸਥਿਰ ਮਰੀਜ਼ਾਂ ਲਈ ਪ੍ਰਭਾਵਸ਼ਾਲੀ ਹਨ। ਉਹਨਾਂ ਇਹ ਵੀ ਭਰੋਸਾ ਦਿੱਤਾ ਕਿ ਈਐਮਸੀ ਹਸਪਤਾਲ ਗੁਰਦੇ ਨਾਲ ਸੰਬੰਧਿਤ ਸਾਰੀਆਂ ਕਿਸਮਾਂ ਦੀਆਂ ਸਥਿਤੀਆਂ ਲਈ ਵਿਆਪਕ ਅਤੇ ਮਾਹਰ ਇਲਾਜ ਪ੍ਰਦਾਨ ਕਰਦਾ ਹੈ, ਜਿਸ ਵਿੱਚ ਤੀਬਰ ਗੁਰਦੇ ਦੀ ਅਸਫਲਤਾ, ਪੁਰਾਣੇ ਗੁਰਦੇ ਦੀ ਬਿਮਾਰੀ, ਹਾਈਪਰਟੈਂਸ਼ਨ ਨਾਲ ਸੰਬੰਧਿਤ ਸਮੱਸਿਆਵਾਂ, ਡਾਇਲਿਸਿਸ ਅਤੇ ਹੋਰ ਗੁੰਝਲਦਾਰ ਸਥਿਤੀਆਂ ਸ਼ਾਮਿਲ ਹਨ। ਅੰਤ ਵਿੱਚ ਡਾਕਟਰ ਚੇਤਨ ਮਹਾਜਨ ਨੇ ਜਨਤਾ ਨੂੰ ਗੁਰਦੇ ਦੀ ਸਿਹਤ ਨੂੰ ਨਜ਼ਰਅੰਦਾਜ਼ ਨਾ ਕਰਨ ਅਤੇ ਕਿਸੇ ਵੀ ਗੰਭੀਰ ਸਥਿਤੀ ਨੂੰ ਰੋਕਣ ਲਈ ਨਿਯਮਤ ਜਾਂਚਾਂ ਦਾ ਸਮਾਂ ਤੈਅ ਕਰਨ ਦੀ ਅਪੀਲ ਕੀਤੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਚੇਤਨ ਮਹਾਜਨ ਹੈ ਤੇ ਮੈਂ ਡੀਐਮ ਨੈਫਰੋਲੋਜੀ, ਕੰਸਲਟੈਂਟ ਨੈਫਰੋਲੋਜਿਸਟ ਹੈਗਾ, ਕਿਡਨੀ ਸਪੈਸ਼ਲਿਸਟ ਆਪਾਂ ਜਿਹਨੂੰ ਆਮ ਭਾਸ਼ਾ 'ਚ ਕੀ ਕਹਿੰਦੇ ਆ, in EMC Group of Hospitals, Green Avenue 'ਚ। ਸਾਡੇ ਇੱਥੇ ਡਿਪਾਰਟਮੈਂਟ ਆਫ ਨੈਫਰੋਲੋਜੀ ਜਿਹੜਾ ਹੈਗਾ, ਉਹਦੇ 'ਚ I am heading the department. ਸਾਡੇ ਕੋਲ ਪੂਰੀ ਜਿੰਨੀ ਅਕ੍ਰੋਸ ਦਾ ਨੈਫਰੋਲੋਜੀ ਬੋਰਡ ਆਪਾਂ ਕਲੀਨਿਕਲ ਨੈਫਰੋਲੋਜੀ 'ਚ IPD, OPD, critical care nephrology ਸਾਡੇ ਕੋਲ ਹੈਗੀ ਆ। ਜਿੰਨੇ ਵੀ ਇਹਦੇ 'ਚ ਪ੍ਰੋਸੀਜਰ ਹੁੰਦੇ ਆ ਨੈਫਰੋਲੋਜੀ 'ਚ, ਭਾਵੇਂ ਅਸੀਂ ਬੋਲੀਏ tunnelled catheter insertion, non tunnelled catheter insertion, ਜਾਂ ਫਿਰ ਅਸੀਂ ਕਿਡਨੀ ਬਾਇਓਪਸੀ ਬੋਲੀਏ, ਪੈਰੀਟੋਨੀਅਲ ਡਾਇਲਿਸਿਸ ਬੋਲੀਏ, ਉਹ ਸਾਰੇ ਪ੍ਰੋਸੀਜਰ ਸਾਡੇ ਕੋਲ ਇੱਥੇ ਹੁੰਦੇ ਆ। ਈਵਨ ਜਿਹੜੇ ਪੇਸ਼ੈਂਟ ਟਰਾਂਸਪਲਾਂਟ ਕਰਾ ਕੇ ਆਉਂਦੇ ਆ, ਉਹਨਾਂ ਦੀ ਪੋਸਟ ਟਰਾਂਸਪਲਾਂਟ ਫੋਲੋਅਪ ਵੀ ਸਾਡੀ ਓਪੀਡੀ 'ਚ ਹੁੰਦਾ ਹੈ। ਬਾਕੀ ਸਾਡੇ ਕੋਲ ਆਲਮੋਸਟ 20 ਬੈੱਡਡ ਸਾਡਾ ਡਾਇਲਿਸਿਸ ਯੂਨਿਟ ਹੈਗਾ। ਸਲੈਡ ਮਸ਼ੀਨ ਸਾਡੇ ਆਈਸੀਯੂ 'ਚ ਅਵੇਲੇਬਲ ਹੈਗੀ ਹੈ, ਤਾਂ ਕਿ ਜਿਹੜੇ ਪੇਸ਼ੈਂਟ ਹੀਮੋਡਾਇਨਮਿਕਲੀ ਅਨਸਟੇਬਲ ਹੁੰਦੇ ਆ ਜਾਂ ਫਿਰ ਜਿਹੜੇ ਉਨੇ ਸਟੇਬਲ ਨਹੀਂ ਹੁੰਦੇ, ਉਹਨਾਂ ਦਾ ਵੀ ਆਪਾਂ ਐਕਸਟੈਂਡਡ ਡਾਇਲਿਸਿਸ ਇੱਥੇ ਕਰਦੇ ਹਾਂ। ਬਾਕੀ ਅਕ੍ਰੋਸ ਦਾ ਸਪੈਕਟਰਮ ਜਿੰਨੇ ਵੀ ਐਕਿਊਟ ਕਿਡਨੀ ਇੰਜਰੀ ਹੋ ਗਿਆ, ਕ੍ਰੋਨਿਕ ਕਿਡਨੀ ਡਿਜ਼ੀਜ਼ ਹੋ ਗਿਆ, ਗਲੋਮੇਰੂਲੋਨੇਫਰਾਈਟਿਸ ਹੋ ਗਏ, ਐਕਿਊਟ ਹੋ ਗਏ, ਕ੍ਰੋਨਿਕ ਹੋ ਗਏ, plus autosomal dominant polycystic kidney disease ਹੋ ਗਈ। ਸੋ ਜਿੰਨੀਆਂ ਵੀ ਨੈਫਰੋਲੋਜੀ ਰਿਲੇਟਡ ਬਿਮਾਰੀਆਂ ਹੈਗੀਆਂ, ਸਾਰਿਆਂ ਦਾ ਆਪਾਂ ਇੱਥੇ ਟਰੀਟਮੈਂਟ ਕੀ ਕਰਦੇ ਹਾਂ ਤੇ ਅਕਰੋਸ ਦਾ ਸਪੈਕਟਰਮ ਕੀ ਕਰਦੇ ਹਾਂ। ਭਾਵੇਂ ਪੇਸ਼ੈਂਟ ECHS ਦਾ ਹੋਵੇ, ESI ਹੋਵੇ, ਕੋਈ ਵੀ ਹੋਵੇ ਕਿ ਇੰਸ਼ੋਰੈਂਸ ਲੈ ਕੇ ਆਵੇ। ਸੋ ਆਪਾਂ ਜੇ OPD ਦੀ ਲੋੜ ਹੈ, OPD wise ਕੀ ਕਰਦੇ ਹਾਂ, ਜੇ ਐਡਮਿਸ਼ਨ ਦੀ ਲੋੜ ਹੋਏਗੀ ਤੇ ICU 'ਚ ਜਾਂ ਰੂਮ 'ਚ ਜਾਂ ਵਾਰਡ 'ਚ ਰੱਖ ਕੇ ਆਪਾਂ ਐਡਮਿਟ ਕੀ ਕਰਦੇ ਹਾਂ। ਮੈਂ ਤੁਹਾਨੂੰ ਗੱਲ ਦੱਸਦਾ ਜਿਹੜੀ ਬੜੀ ਜ਼ਰੂਰੀ ਹੈਗੀ ਹੈ। ਇੱਕ ਥੋੜ੍ਹੀ ਅਨਫੋਰਚੂਨੇਟ ਜਿਹੀ ਗੱਲ ਹੈ ਕਿ ਜਿਹੜੀ ਕਿਡਨੀ ਦੀ ਬਿਮਾਰੀ ਹੈਗੀ ਨਾ, ਮੋਸਟਲੀ ਇਹ ਕਿ ਸਾਇਲੈਂਟ ਹੁੰਦੀ ਹੈ ਜਦੋਂ ਤੱਕ ਕਿ ਨੁਕਸਾਨ ਬਹੁਤ ਜ਼ਿਆਦਾ ਨਾ ਹੋ ਜਾਏ। ਸੋ ਜਿਹੜਾ ਇਹਨੂੰ ਟਾਈਮ ਹੁੰਦਾ ਕਿ ਫੜਨ ਦਾ, ਡਿਟੈਕਟ ਕੀ ਕਰਨ ਦਾ ਜਾਂ ਟਰੀਟ ਕੀ ਕਰਨ ਦਾ, ਉਸ ਟਾਈਮ ਇਹਦੇ 'ਚ ਕੋਈ ਖਾਸ ਕੀ ਸਿੰਪਟਮ ਨਹੀਂ ਹੁੰਦੇ, ਲੱਛਣ ਨਹੀਂ ਹੁੰਦੇ। ਲੇਕਿਨ ਮੇਨ ਜਿਹੜੇ ਕਾਰਨ ਅਸੀਂ ਦੇਖਦੇ ਹਾਂ, ਇੱਕ ਤਾਂ ਜਿਹੜੇ ਕਿ ਸ਼ੂਗਰ ਦੇ ਮਰੀਜ਼ ਹੁੰਦੇ ਆ, ਜਿਨ੍ਹਾਂ ਦੀ ਸ਼ੂਗਰ ਕੰਟਰੋਲ ਨਹੀਂ ਰਹਿੰਦੀ ਤੇ ਜਿਨ੍ਹਾਂ ਨੂੰ 5 ਸਾਲ, 10 ਸਾਲ ਤੋਂ ਪੁਰਾਣੀ ਸ਼ੂਗਰ ਹੋਵੇ। ਨੰਬਰ 2, ਜਿਹੜੇ ਬਲੱਡ ਪ੍ਰੈਸ਼ਰ ਦੇ ਮਰੀਜ਼ ਹੁੰਦੇ ਆ, ਜਿਹੜੇ ਉਨਾ ਖਾਸ ਧਿਆਨ ਨਹੀਂ ਰੱਖਦੇ, ਦਵਾਈ ਰੈਗੂਲਰ ਨਹੀਂ ਖਾਂਦੇ। ਮੇਨ ਆਪਾਂ ਇਹ ਦੋ ਕਾਰਨ ਦੇਖਦੇ ਹਾਂ ਜਿਹਦੇ ਕਾਰਨ ਕਿਡਨੀਆਂ ਖਰਾਬ ਹੁੰਦੀਆਂ। ਆਮ ਤੌਰ 'ਤੇ ਜਿਹੜੇ ਪੇਸ਼ੈਂਟ ਆਉਂਦੇ ਨਾ, ਉਹਨਾਂ ਨੂੰ ਹੁੰਦੀ ਹੈ ਕਰੋਨਿਕ ਕਿਡਨੀ ਡਿਜ਼ੀਜ਼, ਮਤਲਬ ਉਹਨਾਂ ਨੂੰ ਬੜੀ ਦੇਰ ਤੋਂ ਕਿਡਨੀ ਦੀ ਪ੍ਰੋਬਲਮ ਜਿਹੜੀ ਕਿ ਚੱਲ ਰਹੀ ਹੁੰਦੀ ਹੈ ਤੇ ਉਹ ਹੁੰਦੀ ਹੈ। ਇਹਦੇ 'ਚ ਕਾਫੀ ਸਾਰੀ ਸਟੇਜਿਸ ਹੁੰਦੀਆਂ, ਸੋ ਆਪਾਂ ਜਨਰਲਾਈਜ਼ ਕੀ ਕਰਕੇ ਕਹਿਣਾ ਔਖਾ ਹੋ ਗਿਆ, ਬਟ ਮੋਸਟਲੀ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਆਪਾਂ ਪੇਸ਼ੈਂਟ ਨੂੰ ਮੈਕਸਿਮਮ ਟਾਈਮ ਦਵਾਈਆਂ 'ਤੇ ਰੱਖੀਏ ਤੇ ਜਿੰਨਾ ਹੋ ਸਕੇ ਉਹਨਾਂ ਦਾ ਡਾਇਲਿਸਿਸ ਦਾ ਬਚਾਅ ਕੀ ਕਰੀਏ। ਬਟ ਹਾਂ, ਜਿੱਲੇ ਬੜਾ ਜ਼ਰੂਰੀ ਹੋ ਜਾਂਦਾ ਜਾਂ ਜਿੱਲੇ ਦਵਾਈਆਂ ਇਨਇਫੈਕਟਿਵ ਹੋ ਜਾਂਦੀਆਂ, ਉਸ ਟਾਈਮ ਸਾਡੇ ਵੱਲੋਂ ਕੋਸ਼ਿਸ਼ ਇਹ ਹੁੰਦੀ ਹੈ ਕਿ ਆਪਾਂ ਉਹਨਾਂ ਨੂੰ ਬਿਲਕੁਲ ਠੀਕ ਗਾਈਡ ਦਈਏ ਤੇ ਜਿਹੜੀ ਜਿਹੜੀ ਟਰੀਟਮੈਂਟ ਆਪਸ਼ਨਸ ਅਵੇਲੇਬਲ ਹੈ, ਜਿਹਨੂੰ ਅਸੀਂ ਰੀਨਲ ਰਿਪਲੇਸਮੈਂਟ ਥੈਰੇਪੀ ਜਾਂ RRT ਕਹਿੰਦੇ ਹਾਂ, ਉਹਦੇ 'ਚ ਬਲੱਡ ਵਾਲਾ ਡਾਇਲਿਸਿਸ ਵੀ ਆਉਂਦਾ, ਪਾਣੀ ਵਾਲਾ ਡਾਇਲਿਸਿਸ ਵੀ ਆਉਂਦਾ ਜਿਹਨੂੰ ਪੈਰੀਟੋਨੀਅਲ ਡਾਇਲਿਸਿਸ ਕਹਿੰਦੇ ਆ, ਤੇ ਕਿਡਨੀ ਟਰਾਂਸਪਲਾਂਟ ਜਿਹੜਾ, ਇਹ ਤਿੰਨ ਆਪਸ਼ਨਸ ਹੁੰਦੀਆਂ। ਫੋਰਥ ਹੁੰਦੀ ਹੈ ਕੰਜ਼ਰਵੇਟਿਵ ਮੈਨੇਜਮੈਂਟ। ਜਿਹੜੇ ਕੋਈ ਬੜੇ ਬਜ਼ੁਰਗ ਹੈ ਜਾਂ ਜਿਹੜੇ ਇਹਨਾਂ 'ਚੋਂ ਨਹੀਂ ਜਾਣਾ ਚਾਹੁੰਦੇ, ਫਿਰ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਜਿੰਨਾ ਵੀ ਬੈਸਟ ਪੋਸੀਬਲ ਹੋ ਸਕੇ ਮੈਡੀਸਨਸ ਨਾਲ ਉਹਨਾਂ ਦਾ ਜਿਹੜੀ ਹੈ ਕੁਆਲਿਟੀ ਆਫ ਲਾਈਫ ਮੇਨਟੇਨ ਕੀ ਕਰੀਏ।